ਸਤਿ ਸ਼੍ਰੀ ਅਕਾਲ ਜੀ। ਜਿਵੇਂ ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ ਵੀ ਆਪਾਂ ਤੁਹਾਨੂੰ ਪੇਂਟਿੰਗ ਕਰਨੀ ਸਿਖਾਵਾਂਗੇ ਲਾਈਵ 'ਚ, ਤੇ ਅੱਜ ਆਪਾਂ ਉਹ ਤੁਹਾਡਾ ਪ੍ਰੋਮਿਸ ਪੂਰਾ ਕਰਦੇ ਹਾਂ। ਆਪਾਂ ਅੱਜ ਤੁਹਾਨੂੰ ਪੇਂਟਿੰਗ ਕਰਨੀ ਸਿਖਾਉਂਦੇ ਹਾਂ, ਠੀਕ ਹੈ ਜੀ। ਪੇਂਟਿੰਗ ਲਈ ਆਪਾਂ ਨੂੰ ਪਹਿਲਾਂ ਚਾਹੀਦਾ ਕੱਪੜਾ ਤੇ ਇਹਦੇ ਸਾਰੇ ਆਪਣੇ ਆਹ ਫੈਬਰਿਕ ਕਲਰ, ਠੀਕ ਹੈ ਜੀ। ਜਿੰਨੇ ਵੀ ਆਪਣੇ ਆ ਫੈਬਰਿਕ ਕਲਰ ਹੈ, ਜਿੰਨੇ ਵੀ ਆਪਾਂ ਪਾਉਣੇ ਆ, ਆਪਾਂ ਨੂੰ ਲੋੜ ਹੈ ਯੂਜ਼ ਕਰਨੇ ਆਪਾਂ ਜਿੰਨੇ ਆਪਾਂ ਨੂੰ ਉਹ ਸਾਰੇ ਫੈਬਰਿਕ ਕਲਰ ਚਾਹੀਦੇ ਆ। ਤੇ ਇੱਕ ਮੀਡੀਅਮ ਚਾਹੀਦਾ ਕਲਰ ਪਤਲਾ ਕਰਨ ਵਾਸਤੇ, ਤੇ ਇੱਕ ਆਪਾਂ ਨੂੰ ਵਾਈਟ ਕਲਰ ਜ਼ਿਆਦਾ ਚਾਹੀਦਾ, ਕਿਉਂਕਿ ਕਈ ਵਾਰ ਰੈੱਡ ਲਾਈਟ ਕਰਨਾ, ਔਰੰਜ, ਜੋ ਵੀ ਕਲਰ ਆਪਾਂ ਲਾਈਟ ਕਰਨਾ, ਵਾਈਟ ਮਿਕਸ ਕਰਕੇ, ਕਲਰ ਮਿਕਸ ਕਰਕੇ ਫਿਰ ਉਹ ਲਾਈਟ ਹੋ ਜੂ, ਠੀਕ ਹੈ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਆਪਾਂ ਅੱਜ ਆਹ ਡਿਜ਼ਾਈਨ ਕੰਪਲੀਟ ਕਰਨਾ ਹੈ, ਇਹਦੇ ਨਾਲ ਦਾ ਡਿਜ਼ਾਈਨ, ਠੀਕ ਹੈ। ਤੁਹਾਨੂੰ ਮੈਂ ਇਹ ਪਹਿਲਾ ਡਿਜ਼ਾਈਨ ਰਫ ਕਰਕੇ ਦਿਖਾਉਣੀ ਆ, ਤਾਂ ਤੇ ਤੁਸੀਂ ਵੀ ਨਾਲ ਨਾਲ ਇਹ ਚੀਜ਼ ਟਰਾਈ ਕਰਨੀ, ਠੀਕ ਹੈ ਜੀ। ਚਲੋ ਜੀ, ਆਪਾਂ ਹੁਣ ਇਹਦੇ ਤੇ ਕਰਦੇ ਹਾਂ ਜਿਹੜਾ ਆਪਣਾ ਕੰਮ ਰਹਿੰਦਾ ਸੀ, ਠੀਕ ਹੈ ਜੀ। ਇਹ ਕੱਪੜਾ ਆਪਣੇ ਕੋਲ ਹੈਗਾ ਤੇ ਆਹ ਦੇਖੋ ਮੈਂ ਇੱਥੇ ਕਰ ਰਹੀ ਸੀ ਤੇ ਹੁਣ ਤੁਹਾਨੂੰ ਦਿਖਾ ਰਹੀ ਹਾਂ ਵੀ ਕਿਵੇਂ ਆਪਾਂ ਇਹਨੂੰ ਬਣਾਉਣਾ ਤੇ ਕਿਵੇਂ ਇਹਦੀ ਫਿਨਿਸ਼ਿੰਗ ਦੇਣੀ ਹੈ, ਠੀਕ ਹੈ ਜੀ। ਚਲੋ ਆ ਜਾਓ। ਆਪਾਂ ਨੂੰ ਬ੍ਰਸ਼ ਫਲੈਟ ਚਾਹੀਦਾ, ਠੀਕ ਹੈ ਜੀ। ਫਲੈਟ ਬ੍ਰਸ਼ ਆਪਣੇ ਕੋਲ ਛੇ ਨੰਬਰ ਹੈ, ਚਾਰ ਨੰਬਰ ਹੈ, ਠੀਕ ਹੈ ਜੀ। ਇਹ ਬ੍ਰਸ਼ ਨੋਵਲਟੀ ਦੇ ਬ੍ਰਸ਼ ਹੈ, ਇਹ ਕਿਤੋਂ ਵੀ ਦੁਕਾਨ ਤੋਂ ਕਿਸੇ ਤੋਂ ਵੀ ਮਿਲ ਸਕਦੇ, ਠੀਕ ਹੈ ਜੀ। ਕਲਰ ਬ੍ਰਸ਼ ਹੈ। ਇਹਨਾਂ ਨੂੰ ਪਹਿਲਾਂ ਡਿਪ ਕਰਨਾ ਤਾਂ ਜੋ ਪੂਰੇ ਗਿੱਲੇ ਹੋ ਜਾਣ, ਫਿਰ ਇਹਨਾਂ ਨੂੰ ਪੂੰਝਣਾ ਵੀ ਇਹਨਾਂ ਦੇ ਵਿੱਚ ਪਾਣੀ ਵੀ ਨਾ ਰਹਿ ਜੇ, ਠੀਕ ਹੈ। ਗਿੱਲੇ ਕਰਨ ਦਾ ਮਕਸਦ ਇਹ ਹੁੰਦਾ ਹੈ ਵੀ ਇਹ ਨਾ ਬਾਅਦ ਚ ਕਲਰ ਨੂੰ ਵਧੀਆ ਖਿੱਚਦੇ ਆ, ਨਹੀਂ ਤਾਂ ਸੁੱਕ ਜਾਂਦੇ ਆ ਤੇ ਕਲਰ ਜੇ ਆਪਾਂ ਸੁੱਕਾ ਬ੍ਰਸ਼ ਯੂਜ਼ ਕਰਾਂਗੇ ਤਾਂ ਸਾਰਾ ਕਲਰ ਆਪਣਾ ਇਹਨਾਂ ਤੇ ਲੱਗ ਜਾਣਾ, ਠੀਕ ਹੈ ਜੀ। ਜ਼ਿਆਦਾ ਟਾਈਮ ਵੇਸਟ ਨਹੀਂ ਕਰਦੇ ਆਪਾਂ, ਚਲੋ ਹੁਣ ਆਪਾਂ ਸਟਾਰਟ ਕਰਦੇ ਹਾਂ, ਠੀਕ ਹੈ ਜੀ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਆਪਾਂ ਇੰਨੇ ਹੀ ਆਹੀ ਢੱਕਣ ਲੈਣਾ, ਇਹਨੂੰ ਆਪਾਂ ਪਹਿਲਾਂ ਪੂਰਾ ਡਿਪ ਕਰਨਾ, ਠੀਕ ਹੈ। ਫਿਰ ਇਹਨੂੰ ਇੱਕ ਵਾਰੀ ਆਪਾਂ ਪੂੰਝ ਦੇਣਾ, ਠੀਕ ਹੈ ਜੀ, ਤਾਂ ਜੇ ਵਧੀਆ ਫਿਨਿਸ਼ਿੰਗ ਦੇ ਦੇ। ਹੈਂਡ ਫ੍ਰੀ ਕਰਨਾ, ਜਿੰਨਾ ਹੈਂਡ ਆਪਣਾ ਉੱਪਰ ਨੂੰ ਜਾ ਸਕਦਾ ਜਾਣਾ ਚਾਹੀਦਾ, ਠੀਕ ਹੈ ਜੀ। ਜਿੱਦਾਂ ਦਾ ਵੀ ਆਪਾਂ ਕੋਈ ਡਿਜ਼ਾਈਨ ਸੋਚਿਆ ਤੇ ਬਸ ਆਪਾਂ ਉੱਦਾਂ ਦਾ ਕਰ ਸਕਦੇ ਹਾਂ। ਦੇਖੋ ਆਪਾਂ ਕੋਈ ਡਰਾਅ ਨਹੀਂ ਕੀਤਾ। ਜਦੋਂ ਆਪਾਂ ਡਰਾਅ ਨਹੀਂ ਕਰਦੇ ਨਾ, ਆਪਾਂ ਆਪਣੇ ਮਨਪਸੰਦ ਦਾ ਕੁਛ ਵੀ ਜਿਵੇਂ ਸਪੋਜ਼ ਕਰੀ ਜਾਂਦੇ ਆਪਾਂ ਬਣਾਈ ਜਾਂਦੇ ਹਾਂ। ਜਿਨ੍ਹਾਂ ਨੂੰ ਮੰਨ ਲਓ ਬਿਲਕੁਲ ਸਕੈਚਿੰਗ ਨਹੀਂ ਆਉਂਦੀ, ਕੁਛ ਵੀ ਨਹੀਂ ਆਉਂਦਾ, ਉਹ ਡਰਾਅ ਕਰ ਸਕਦੇ ਆ, ਠੀਕ ਹੈ। ਡਰਾਅ ਕਰਨ ਲਈ ਆਪਾਂ ਨੂੰ ਚਾਹੀਦਾ ਹੁੰਦਾ ਇੱਕ ਕਾਰਬਨ ਪੇਪਰ ਇੱਕ ਚਾਹੀਦਾ, ਇੱਕ ਆਪਾਂ ਨੂੰ ਟਰੇਸ ਪੇਪਰ ਚਾਹੀਦਾ ਜਿਹਦੇ ਤੇ ਆਪਾਂ ਸਾਰਾ ਕੁਝ ਟਰੇਸ ਕਰਦੇ ਹਾਂ। ਜਿਹੜਾ ਆਪਾਂ ਫੁੱਲ ਉਤਾਰਿਆ ਹੋਊਗਾ ਉਤਾਰਨਾ, ਜਿਵੇਂ ਆਪਾਂ ਉੱਪਰ ਟਰੇਸ ਪੇਪਰ ਨੂੰ ਰੱਖ ਕੇ ਵਿਚਾਲੇ ਕਾਰਬਨ ਪੇਪਰ ਨੂੰ ਰੱਖ ਕੇ ਨੀਚੇ ਕੱਪੜੇ ਨੂੰ ਰੱਖ ਕੇ ਉੱਤੇ ਉੱਤੇ ਆਪਾਂ ਡਰਾ ਕਰ ਸਕਦੇ ਹਾਂ। ਠੀਕ ਹੈ ਜੀ। ਹੁਣ ਆਹ ਆਪਾਂ ਬਣਾ ਲਈਆਂ, ਲਾਈਨਾਂ ਮਾਰ ਲਈਆਂ ਤੇ ਹੁਣ ਆਪਾਂ ਇਹਦੇ 'ਚ ਯੈਲੋ ਕਲਰ ਪਾਉਂਦੇ ਹਾਂ। ਆਹ ਲਓ ਜੀ, ਯੈਲੋ ਕਲਰ ਪਾ ਲਿਆ। ਠੀਕ ਹੈ। ਇਹ ਹਲਕਾ ਜਿਹਾ ਯੈਲੋ ਆਪਾਂ ਸ਼ੇਡ ਦਿੰਦੇ ਨਾ, ਨੈਚੁਰਲ ਜਿਹੀ ਸ਼ੇਡ ਲੱਗਦੀ ਹੈ, ਜਿਵੇਂ ਘਾਹ ਦੇ ਵਿੱਚ ਕੁਛ ਹੋਰ ਵੀ ਨਾਲ ਨਾਲ ਉੱਗ ਰਿਹਾ ਨਾ, ਕੋਈ ਪੀਲੀ ਜਿਹੀ ਬੂਟੀ, ਇਹ ਚੀਜ਼ ਸੋਹਣੀ ਲੱਗਦੀ ਹੈ, ਨੈਚੁਰਲ ਜਿਹੀ ਲੁੱਕ। ਨੈਕਸਟ, ਹੁਣ ਮੰਨ ਲਓ ਇਹ ਹੋ ਗਿਆ। ਹੁਣ ਆਪਾਂ ਇਹਦੇ 'ਚ ਆਹ ਡੰਡੀਆਂ ਖੜੀਆਂ ਕਰਦੇ ਹਾਂ, ਜਿਹੜੇ ਵੀ ਆਪਣਾ ਪੌਦਾ ਹੈ। ਠੀਕ ਹੈ ਜੀ। ਆਪਣੇ ਕੋਲੇ ਕਲਰ ਪਿਆ ਸੀ, ਆਪਾਂ ਇੱਦਾਂ ਹੀ ਇਹਨੂੰ ਐਂ ਕਰਕੇ ਡਿਪ ਕਰਕੇ ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਕਰਕੇ ਤੇ ਆਪਾਂ ਇਹਨੂੰ ਜਿੱਥੋਂ ਤੱਕ ਆਪਣਾ ਜਿਵੇਂ ਆਪਾਂ ਸ਼ੇਡ ਚਾਹੁੰਦੇ ਹਾਂ ਵੀ ਸਾਡਾ ਬੂਟਾ ਐਂ ਸਿੱਧਾ ਜਾਵੇ ਜਾਂ ਥੋੜ੍ਹਾ ਜਿਹਾ ਲਹਿਰਦਾ ਹੋਵੇ, ਹੈ ਨਾ, ਉਵੇਂ ਆਪਾਂ ਇਹਨੂੰ ਦੇ ਸਕਦੇ ਹਾਂ। ਠੀਕ ਹੈ। ਸਟਾਰਟ ਜਮਾਂ ਨੀਚੋਂ ਤੋਂ ਕਰਨਾ। ਠੀਕ ਹੈ। ਤੇ ਅੱਗੇ ਆਪਾਂ ਹੁਣ ਇਹਦੀਆਂ ਆਪਾਂ ਪੱਤੀਆਂ ਲਾਵਾਂਗੇ। ਦੇਖੋ ਜਿੱਦਾਂ ਆ ਹੈਂਡ ਫਰੀ ਆ ਇੱਕ ਲਹਿਰ ਦੀ ਪੱਤੀ ਹੋ ਗਈ ਹੈ ਨਾ, ਜੇ ਆਪਾਂ ਇਹਨੂੰ ਸ਼ੇਪ ਦੇਣੀ ਆ ਤਾਂ ਆਪਾਂ ਇਹਨੂੰ ਇੱਦਾਂ ਵੀ ਦੇ ਸਕਦੇ ਹਾਂ। ਠੀਕ ਹੈ ਜੀ। ਜੇ ਬਿਲਕੁਲ ਨਿੱਕੀ ਪੱਤੀ ਬਣਾਉਣੀ ਆ ਤਾਂ ਉਹ ਆਪਾਂ ਇੱਦਾਂ ਬਣਾ ਸਕਦੇ ਹਾਂ। ਠੀਕ ਹੈ ਜੀ। ਵੈਸੇ ਤੇ ਆਹੀ ਪੱਤੀਆਂ ਸੋਹਣੀਆਂ ਲੱਗਣਗੀਆਂ। ਦੇਖੋ ਕੋਈ ਨਿੱਕੀ ਪੱਤੀ, ਕੋਈ ਵੱਡੀ ਪੱਤੀ, ਹੈਂਡ ਫਰੀ ਦਾ ਮਤਲਬ ਬਸ ਇਹੀ ਹੈ ਵੀ ਜਿੱਦਾਂ ਦਾ ਤੁਹਾਡਾ ਬਰੱਸ਼ ਚੱਲਦਾ ਨਾ, ਤੁਸੀਂ ਉਵੇਂ ਉਵੇਂ ਆਪਦੇ ਹਿਸਾਬ ਨਾਲ ਡੈਕੋਰੇਸ਼ਨ ਕਰ ਸਕਦੇ ਹੋ। ਕੋਈ ਐ ਨਹੀਂ ਗਾ ਭਾਈ ਆਪਾਂ ਟਰੇਸ ਕੀਤਾ ਸੀ, ਸਾਡੇ 'ਤੇ ਕਲਰ ਗਲਤ ਹੋ ਗਿਆ, ਲਾਈਨ ਗਲਤ ਡਰਾ ਹੋ ਗਈ।
ਇਹੀ ਲਾਈਨਾਂ ਦੇ ਅਲੱਗ ਨਾਲ ਦੀ ਨਾਲ ਫਲਾਵਰ ਬਣ ਜਾਂਦੇ ਆ, ਠੀਕ ਹੈ। ਇੱਕ ਇੱਕ ਗੱਲ ਹੋਰ ਹੁੰਦੀ ਆ, ਕਈ ਥਾਵਾਂ 'ਤੇ ਨਾ ਆਪਾਂ ਨੂੰ ਕਲਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਅਤੇ ਕਈ ਬੱਚੇ ਹੁਣ ਨਾ ਬਹੁਤ ਜ਼ਿਆਦਾ ਹੀ ਕਲਰ ਯੂਜ਼ ਕਰਦੇ ਆ ਅਤੇ ਉਹ ਨਾ ਉੱਤੇ ਉੱਤੇ ਖੜ੍ਹਾ ਖੜ੍ਹਾ ਦੀਂਹਦਾ ਕਲਰ। ਉਹ ਕਲਰ ਨੂੰ ਨਾ ਜਿੰਨਾ ਟਾਈਮ ਬਿਲਕੁਲ ਵਿੱਚ ਅਬਜ਼ੋਰਬ ਨਹੀਂ ਹੁੰਦਾ, ਉਨਾ ਟਾਈਮ ਆਪਾਂ ਨੂੰ ਬਰੱਸ਼ ਚਲਾਉਣਾ ਚਾਹੀਦਾ, ਜੇ ਆਪਾਂ ਜ਼ਿਆਦਾ ਕਲਰ ਯੂਜ਼ ਕਰਨਾ ਤਾਂ, ਠੀਕ ਹੈ ਜੀ। ਠੀਕ ਹੈ ਜੀ, ਇਹ ਆਪਣੀਆਂ ਹੋ ਗਈਆਂ ਉੱਪਰ ਨੂੰ ਡੰਡੀਆਂ। ਤੇ ਆਪਾਂ ਹੁਣ ਇੱਕ ਇਹਦੇ ਵਿੱਚ ਕਿਹੜਾ ਕਲਰ ਯੂਜ਼ ਕਰਨਾ? ਕੌਫੀ, ਮਤਲਬ ਖਾਕੀ ਜਾਂ ਬਰਾਊਨ ਸ਼ੇਡ, ਜਿਵੇਂ ਸੁੱਕੀਆਂ ਪੱਤੀਆਂ 'ਤੇ ਹੁੰਦੀ ਆ ਨਾ ਜਾਂ ਸੁੱਕ ਜਾਂਦੀਆਂ, ਜਿਵੇਂ ਪਾਣੀ ਦੀ ਘਾਟ ਨਾਲ ਕੋਈ ਬੂਟਾ ਵੱਡਾ ਹੋ ਗਿਆ, ਜਿਵੇਂ ਆਪਾਂ ਨੈਚੁਰਲ ਦੇਖਦੇ ਹਾਂ ਨਾ। ਹੁਣ ਆਪਾਂ ਇਹਨਾਂ ਦੇ ਵਿੱਚ ਉਹ ਪਾਉਣੇ ਆ, ਠੀਕ ਹੈ। ਆਹ ਦੇਖੋ, ਜਿਵੇਂ ਮੇਰਾ ਕਲਰ ਖਰਾਬ ਹੋਇਆ ਪਿਆ, ਇਹਦੇ 'ਚ ਮੈਨੂੰ ਹੁਣ ਨਾ ਮੀਡੀਅਮ ਦੀ ਜ਼ਰੂਰਤ ਹੈ। ਹੁਣ ਇਹਦੇ 'ਚ ਨਾ ਮੀਡੀਅਮ ਪਾਵਾਂਗੇ। ਇੱਕ ਵਾਰੀ ਨਾ ਆਪਾਂ ਤੁਹਾਨੂੰ ਡੈਮੋ ਦੇ ਦਈਏ ਵੀ ਕਿੱਦਾਂ ਕਿੱਦਾਂ ਆਪਣਾ ਫਲਾਵਰ ਬਣ ਸਕਦਾ, ਠੀਕ ਹੈ। ਹੁਣ ਜਿਵੇਂ ਆਹ ਸੀ, ਇਹਨਾਂ ਵਿੱਚ ਆਪਾਂ ਆਹ ਪੱਤੀਆਂ ਪਾਤੀਆਂ, ਠੀਕ ਹੈ ਜੀ। ਠੀਕ ਹੈ ਜੀ, ਹਾਂ, ਡਬਲ ਸ਼ੇਡ ਜਿਹਾ ਕਿੰਨਾ ਪਿਆਰਾ ਪਿਆਰਾ ਲੱਗ।
ਹੁਣ ਆਪਾਂ ਮਜੈਂਟਾ ਨੂੰ ਕਰਦੇ ਹਾਂ ਰੈਡੀ। ਲਓ ਜੀ, ਆਪਣਾ ਬਣ ਕੇ ਤਿਆਰ ਹੈ। ਜਿਹੜੀ ਪੇਂਟਿੰਗ ਮੈਂ ਤੁਹਾਨੂੰ ਦੱਸੀ ਸੀ ਬੇਬੀ ਫਲਾਵਰ, ਬਿਲਕੁਲ ਈਜ਼ੀ ਪੇਂਟਿੰਗ ਹੈ। ਈਜ਼ੀ ਪੇਂਟਿੰਗ ਨਾਲ ਤੁਸੀਂ ਐਡੀ ਸੋਹਣੀ ਤਿਆਰ ਕਰ ਸਕਦੇ ਹੋ ਕੋਈ ਵੀ baby suit, baby dress, baby frock ਤੇ ਲੇਡੀਜ਼ ਦੇ ਵੀ ਬਣ ਸਕਦਾ। ਇਹ ਫਲਾਵਰ ਨੂੰ ਥੋੜ੍ਹਾ ਜਿਹਾ ਤੁਸੀਂ ਵੱਡਾ ਕਰ ਸਕਦੇ ਹੋ ਨਾ। ਤੇ ਇਹ ਸੀ ਆਪਣੀ ਅੱਜ ਦਾ ਟੌਪਿਕ, ਤੁਹਾਨੂੰ ਦੱਸਣਾ, ਤੁਹਾਨੂੰ ਸਿਖਾਉਣਾ ਹੈਂਡ ਪੇਂਟਿੰਗ, ਬਰੱਸ਼ ਕਿੱਦਾਂ ਚਲਾਉਣਾ। ਇਹ ਬਿਲਕੁਲ ਸੌਖਾ ਤਰੀਕਾ ਸੀ ਤੇ ਕੱਲ੍ਹ ਨੂੰ ਆਪਾਂ ਇਹਦੀ ਪ੍ਰੈਕਟਿਸ ਹੋਰ ਕਰਾਂਗੇ, ਠੀਕ ਹੈ ਜੀ। ਵੱਡੇ ਵੱਡੇ ਫਲਾਵਰ ਪਾਵਾਂਗੇ, ਤਾਂ ਜੋ ਬਸ ਤੁਸੀਂ ਜੁੜੇ ਰਹੋ ਆਪਣੇ ਤੋਂ ਨਵੇਂ ਨਵੇਂ ਆਈਡੀਆ ਸਿੱਖਣ ਲਈ, ਤਰੀਕੇ ਸਿੱਖਣ ਲਈ, ਪੇਂਟਿੰਗ ਸਿੱਖਣ ਲਈ, ਕੁਛ ਵੀ ਹੈ ਨਾ, ਹਰ ਇੱਕ ਚੀਜ਼ ਦਾ ਇੱਕ ਆਈਡੀਆ, ਇੱਕ ਤਰੀਕਾ ਹੀ ਹੁੰਦਾ ਸਿੱਖਣ ਲਈ। ਮੇਰੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।